ਤੇ ਆਹ ਰੱਖੀ ਹੋਈ ਆ ਆਪਾਂ ਚੁੰਨੀ ਕਾਟਨ ਦੀ, ਦੁਪੱਟਾ ਰੱਖਿਆ ਹੋਇਆ ਪਿੱਲੋ ਦੇ ਉੱਪਰ, ਕਿਉਂਕਿ ਅੱਜ ਆਪਣੇ ਭਰ ਭਰ ਕੇ ਤੇਲ ਲਾਇਆ ਵਾਲਾਂ ਨੂੰ, ਤੇ ਤਾਂ ਕਿ ਇਹ ਪਿੱਲੋ ਖਰਾਬ ਨਾ ਹੋਵੇ। ਇਹ ਆਪਣੀ ਪੱਕੀ ਸਾਥਣ ਹੈ, ਇੱਥੇ ਹੀ ਰਹਿੰਦੀ ਹੈ। ਤੇ <laughs> ਲਓ ਜੀ, ਅੱਜ ਆਪਾਂ ਨਾ ਇੱਕ ਚੀਜ਼ ਮੰਗਾਈ ਹੈ ਆਨਲਾਈਨ, ਉਹਦੀ ਕਰਦੇ ਹਾਂ ਆਪਾਂ ਅਨਬਾਕਸਿੰਗ। ਤੇ ਇਹ ਚੀਜ਼ ਆਪਣੇ ਕੰਮ ਦੀ ਹੈ ਔਰ ਇਹ ਕੁਕਿੰਗ ਨਾਲ ਰਿਲੇਟਡ ਹੈਗੀ ਹੈ। ਇਹ ਚੀਜ਼ ਦੇ ਨਾਲ ਆਪਾਂ ਕੁਕਿੰਗ ਕਰਨੀ ਹੈ, ਠੀਕ ਹੈ ਜੀ, ਔਰ ਤੁਹਾਨੂੰ ਰੈਸਪੀ ਦੇਣੀ ਹੈ। ਕਦੋਂ ਦੀ ਮੇਰਾ ਜੀ ਕਰਦਾ ਸੀਗਾ ਇਹ ਚੀਜ਼ ਮੰਗਵਾਉਣ ਵਾਸਤੇ, ਸੋ ਅੱਜ ਆਪਾਂ ਮੰਗਾ ਲਈ ਹੈ। ਦਿਖਾਉਣੀ ਹੈ ਮੈਂ ਬਹੁਤ ਜਲਦੀ ਤੁਹਾਨੂੰ। ਆਪਾਂ ਇਹਦੀ ਅਨਬਾਕਸਿੰਗ ਕਰਦੇ ਹਾਂ। ਇਹ ਬਿੱਲ ਹੈਗਾ। ਲਓ ਜੀ, ਵਾਹਿਗੁਰੂ। ਲੈ ਬੀਬੀ, ਦੇਖ ਕੇ ਇੱਧਰ ਕਿਆ ਹੈ, ਦੇਖ ਕੇ ਇੱਧਰ ਕੀ ਮੰਗਾਇਆ ਮੈਂ। ਲਓ ਜੀ, ਲਓ ਜੀ, ਬੁੱਝੋ ਇਹ ਕੀ ਹੈ, ਦੇਖ ਕੇ ਦੱਸੋ ਇਹ ਕੀ ਹੈ। ਉਨੀ ਦੇਰ ਆਪਾਂ ਇਹਨੂੰ ਕੱਢਦੇ ਹਾਂ, ਖੋਲਦੇ ਹਾਂ। ਇੱਥੋਂ ਤੱਕ ਦੇਖ ਕੇ ਦੱਸੋ ਕੀ ਹੈ ਇਹ। ਇਹਦਾ ਦੇਖੋ ਬਰਤਨ, ਇਹਨੂੰ ਸਾਫ਼ ਕਰਨ ਵਾਸਤੇ ਵੀ ਨਾਲ ਹੀ ਆਇਆ ਇਹਦੇ। ਲਓ ਜੀ, ਖੋਲ ਲਿਆ ਆਪਾਂ ਇਹਨੂੰ। ਇਹ ਇਹਦਾ ਲਿਡ ਹੈਗਾ ਤੇ ਇਹਦਾ ਲਿਡ ਹੈਗਾ ਜਿਹੜਾ ਇਹਦਾ ਉੱਪਰਲਾ ਇਹ ਫੜਨ ਵਾਲਾ ਸੀਗਾ ਕੈਚਰ ਜਿਹਾ, ਇਹ ਆ ਸੀ, ਇਹ ਅਲੱਗ ਹੈ, ਇਹਨੂੰ ਆਪਾਂ ਲਾ ਦਿੰਨੇ ਆ। ਤੇ ਇਹਦੇ ਨਾਲ ਆ ਵੀ ਦਿੱਤਾ ਕਿ ਇਹਦੀ ਸਫਾਈ ਕਰਨੀ ਹੈ। ਤੇ ਲਓ, ਖੋਲ ਲਈਏ ਕੇਰਾਂ ਆਪਾਂ ਸਾਰਾ ਕੁਝ ਖੋਲ ਕੇ ਫਿਰ ਤੁਹਾਨੂੰ ਦਿਖਾਉਣੇ ਆ। ਲਓ ਜੀ, ਇਹਨੂੰ ਖੋਲਣਾ ਪਊਗਾ ਹੁਣ ਆਪਾਂ ਨੂੰ। ਸੌਖਾ ਹੀ ਖੁੱਲ ਗਿਆ। ਇਹਦਾ ਪੇਚ ਖੋਲਿਆ। ਇਹਦੇ ਤੇ ਲਾਵਾਂਗੇ ਆਪਾਂ, ਵਾਸ਼ਲ ਲਾਵਾਂਗੇ ਇਹਦੀ। ਲਓ ਜੀ, ਢੱਕਣ ਇਹ ਮਤਲਬ ਕਿ ਬਣ ਗਿਆ ਇਹਦਾ ਫੜਨ ਵਾਸਤੇ ਆ ਆਹ ਵਾਲਾ, ਠੀਕ ਹੈ। ਇਹ ਹੈਗਾ ਜੀ ਇਹਦਾ ਲਿਡ ਸ਼ੀਸ਼ੇ ਦਾ ਬਣਿਆ ਹੋਇਆ, ਬਹੁਤ ਸੋਹਣਾ ਲੱਗਦਾ। ਹੁਣ ਅਗਲੀ ਚੀਜ਼ ਦਿਖਾਉਣੀ ਹੈ ਤੁਹਾਨੂੰ ਮੈਂ। ਆ ਲਓ, ਕੀ ਹੈ ਇਹ ਬੀਬੀ, ਕੀ ਬਣੂਗਾ ਇਹ 'ਚ? ਪਤਾ ਨਹੀਂ ਤੈਨੂੰ? ਦਿਮਾਗ ਲਾ, ਤੇ ਦਿਮਾਗ ਬਹੁਤ ਹੈ।
ਲਾ ਲਾ ਲਾ, ਸੋਚ ਸੋਚ। ਉਨੀ ਦੇਰ ਭੈਣਾਂ ਵੀ ਸੋਚ ਰਹੀਆਂ ਨੇ ਤੇ ਬੀਬੀ ਵੀ ਸੋਚੂਗੀ। ਦੇਖਦੇ ਆ ਕੌਣ ਸਹੀ ਜਵਾਬ ਦੇਊਗਾ।
ਆਹੋ।
ਬੀਬੀ ਨੂੰ ਨਹੀਂ ਪਤਾ ਲੱਗਣਾ। ਕੀ ਲੱਗ ਗਿਆ? ਲਓ ਵੀ, ਬੀਬੀ ਨੂੰ ਨਹੀਂ ਪਤਾ ਲੱਗਿਆ ਤੇ ਜਿਹੜੀਆਂ ਭੈਣਾਂ ਨੂੰ ਪਤਾ ਲੱਗ ਗਿਆ, ਫਟਾਫਟ ਲਿਖ ਦਿਓ ਕਿ what is this? ਠੀਕ ਹੈ। ਲਓ ਜੀ, ਇਹ ਇਸ ਤਰ੍ਹਾਂ ਹੈਗਾ, ਇਹ ਇਹਦੀ ਬੈਕ ਸਾਈਡ ਹੈ ਤੇ ਇਹ ਹੈਗਾ ਇਹਦੇ ਉੱਪਰ ਲਿਡ। ਇਹਦੇ 'ਚ ਆਪਾਂ ਕੁਕਿੰਗ ਕਰਨੀ ਆ ਔਰ ਕੀ ਕੁੱਕ ਕਰਨਾ ਹੈ ਮੈਨੂੰ ਦੱਸੋ। ਬਹੁਤ ਸੋਹਣੀ ਚੀਜ਼ ਹੈ। ਲਓ ਜੀ, ਦੇਖ ਲਓ, ਹੁਣ ਤੁਹਾਨੂੰ ਪਤਾ ਲੱਗ ਜੂਗਾ। ਅਜੇ ਵੀ ਜਿਹਨੂੰ ਨਹੀਂ ਪਤਾ ਲੱਗਿਆ ਤੇ ਆਪਾਂ ਤੁਹਾਨੂੰ ਫਿਰ ਦੱਸਾਂਗੇ। ਨਹੀਂ ਪਤਾ ਲੱਗਿਆ? ਸਮਝ ਨਹੀਂ ਆਈ?
ਇਹ ਚ ਬਣੂਗੀ ਭਰ ਭਰ?
ਇਹਦੇ ਚ ਬਣੂਗੀ ਭੁਰ ਭੁਰ ਕੌਲੀਆਂ ਚ। ਬੀਬੀ ਕਹਿੰਦੀ ਬਣੂਗੀ ਇਹਦੇ ਚ ਭੁਰ ਭੁਰ ਕੌਲੀਆਂ ਚ। ਤੁਸੀਂ ਦੱਸੋ ਕੀ ਬਣੂ ਭੁਰ ਭੁਰ ਕੌਲੀਆਂ ਚ? ਇਹ ਚ ਆਪਾਂ ਥੋੜ੍ਹੀ ਥੋੜ੍ਹੀ ਸਬਜ਼ੀ, ਇੱਕ ਚ ਦਾਲ, ਠੀਕ ਹੈ, ਇੱਕ ਚ ਦਾਲ, ਇੱਕ ਚ ਪਿਆਜ਼, ਇੱਕ ਚ ਸਬਜ਼ੀ, ਇੱਕ ਚ ਟਮਾਟਰ, ਸਾਰਾ ਕੁਝ ਭੁੰਨਾਂਗੇ, ਫਿਰ ਇੱਕ ਦੂਜੇ ਚ ਮਿਕਸ ਕਰ ਦਾਂਗੇ। ਲਓ ਜੀ, ਭੈਣਾਂ ਨੂੰ ਲੱਗ ਗਿਆ ਹੋਣਾ ਪਤਾ। ਭੈਣਾਂ ਤੋਂ ਤਾਂ ਕੋਈ ਚੀਜ਼ ਗੁੱਝੀ ਨਹੀਂ ਹੈਗੀ, ਮੈਨੂੰ ਪਤਾ ਹੈ ਮੇਰੀਆਂ ਭੈਣਾਂ ਦਾ।
ਉਹ ਤਾਂ ਹੁਣ ਅੱਜ ਕੱਲ੍ਹ ਦੇ ਜ਼ਮਾਨੇ ਦੀਆਂ, ਉਹ ਤਾਂ ਵਰਤਦੀਆਂ ਹੋਣਗੀਆਂ।
ਹਾਂ, ਤੇ ਬੀਬੀ ਕਹਿੰਦੀ ਉਹ ਅੱਜ ਕੱਲ੍ਹ ਦੇ ਜ਼ਮਾਨੇ ਦੀਆਂ ਨਾ, ਉਹ ਵਰਤਦੀਆਂ ਹੋਣਗੀਆਂ। ਇਹ ਹੈਗਾ ਜੀ ਅੱਪਾ ਮੇਕਰ, ਆਪਾਂ ਇਹਦੇ ਵਿੱਚ ਅੱਪੇ ਬਣਾਵਾਂਗੇ, ਠੀਕ ਹੈ। ਹੁਣ ਆਪਾਂ ਮੰਗਾ ਲਿਆ, ਇਹਨੂੰ ਵਾਸ਼ ਕਰਦੇ ਆਂ, ਸੁਕਾਉਂਦੇ ਆਂ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਅੱਪੇ ਬਣਾ ਕੇ ਦਿਖਾਵਾਂਗੇ। ਅੱਪੇ ਬਣਾਵਾਂਗੇ ਆਪਾਂ ਕੱਲ੍ਹ ਨੂੰ। ਤੇ ਹੁਣ ਹੋ ਗਿਆ ਹਨੇਰਾ, ਹੁਣ ਨਹੀਂ ਬਣਾਉਂਦੇ ਆਪਾਂ। ਤੇ ਉਹ ਜਿਹੜਾ ਮਤਲਬ ਕਿ ਇਹ ਕੁਕਿੰਗ ਵਾਲਾ ਕੰਮ ਹੈਗਾ, ਉਹ ਇੰਨਾ ਇਸ ਟਾਈਮ ਮੇਰਾ ਜੀ ਨਹੀਂ ਕਰਦਾ ਹੈਗਾ। ਇਹ ਵੀ ਪੂਰੇ ਮਨ ਨਾਲ ਬਣਾਇਆ ਜਾਵੇ ਤਾਂ ਫੇਰ ਗੱਲ ਬਣਦੀ ਹੁੰਦੀ ਹੈ, ਠੀਕ ਹੈ ਜੀ। ਅੱਪੇ ਬਣਾਵਾਂਗੇ ਕੱਲ੍ਹ ਨੂੰ ਤੇ ਵਲੌਗ ਫਿਰ ਤੁਹਾਡੇ ਕੋਲੇ ਆ ਜਾਊਗਾ ਨੈਕਸਟ, ਠੀਕ ਹੈ ਜੀ। ਤੇ ਬਹੁਤ ਵਧੀਆ ਚੀਜ਼ ਹੈ, ਹੈਵੀ ਹੈ ਚੱਕਣ ਦੇ ਵਿੱਚ। ਇਹ ਹੈਵੀ ਹੋਣਾ ਚਾਹੀਦਾ, ਬੇਸ ਹੈ ਨਾ ਇਹਦਾ ਜਿਹੜਾ, ਉਹ ਹੈਵੀ ਹੋਣਾ ਚਾਹੀਦਾ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਦੀ ਪ੍ਰਾਈਸ ਕੀ ਹੈ। ਤੇ ਇਹਦੀ ਜਿਹੜੀ ਪ੍ਰਾਈਸ ਹੈਗੀ ਆ, ਇਹ ਸੀ 1999 ਦਾ, ਪਰ ਆਪਾਂ ਨੂੰ ਇਹ 58% ਡਿਸਕਾਊਂਟ ਤੇ ਮਿਲਿਆ। ਹੁਣ ਡਿਸਕਾਊਂਟ ਚੱਲ ਰਿਹਾ ਸੀ ਇਹਦੇ ਤੇ 58%, 58% ਡਿਸਕਾਊਂਟ ਤੇ ਆਪਾਂ ਨੂੰ ਮਿਲਿਆ ਇਹ ਅੱਪਾ ਮੇਕਰ ਜਾਂ ਅੱਪਾ ਪੈਨ ਕਹਿ ਲਈਏ ਇਹਨੂੰ, ਠੀਕ ਹੈ ਜੀ। ਇਸ ਕਰਕੇ ਹੁਣ ਆਪਾਂ ਨੂੰ ਮਿਲਿਆ ਸੀ ਅੱਜ ਇਹ 856 ਰੁਪਏ ਦਾ। 856 ਦੇ ਵਿੱਚ ਡਿਲੀਵਰ ਹੋ ਗਿਆ ਜੀ ਘਰੇ ਆਪਣੇ, ਠੀਕ ਹੈ ਜੀ। ਕੋਈ ਪ੍ਰਾਈਸ ਜ਼ਿਆਦਾ ਨਹੀਂ ਹੈਗੀ, ਪਰ ਵੈਸੇ ਤਾਂ ਜ਼ਿਆਦਾ ਸੀਗੀ, 2000 ਦਾ ਸੀ, ਪਰ ਹੁਣ ਇਹਦੇ ਤੇ ਡਿਸਕਾਊਂਟ ਲੱਗਿਆ ਹੋਇਆ ਸੀ, ਇਸ ਕਰਕੇ ਇਹ ਆਪਾਂ ਨੂੰ 856 ਦੇ ਵਿੱਚ ਪੈ ਗਿਆ। ਅੱਜ ਹੀ ਆਇਆ, ਅੱਜ ਹੀ ਆਪਾਂ ਇਹਨੂੰ ਖੋਲ੍ਹ ਲਿਆ ਤੇ ਹੁਣ ਪਰ ਇਹ 'ਚ ਕੁਕਿੰਗ ਹੈ ਜਿਹੜੀ, ਉਹ ਆਪਾਂ ਕੱਲ੍ਹ ਨੂੰ ਕਰਦੇ ਹਾਂ। ਕਿਵੇਂ ਬਣਾਵਾਂਗੇ ਆਪਾਂ ਅੱਪੇ ਕਿਵੇਂ ਬਣਾਵਾਂਗੇ, ਆਪਾਂ ਨਹੀਂ, ਅੱਪੇ ਕਿਵੇਂ ਬਣਾਵਾਂਗੇ, ਉਹ ਮੈਂ ਤੁਹਾਨੂੰ ਕੱਲ੍ਹ ਨੂੰ ਦੱਸੂੰਗੀ। ਰੈਸਪੀ ਇਹਦੀ ਕੱਲ੍ਹ ਨੂੰ ਦੇਵਾਂਗੇ। ਬਹੁਤ ਸੌਖੇ ਬਣਦੇ ਨੇ, ਜਲਦੀ ਬਣਦੇ ਨੇ, ਮਹਿਮਾਨ ਆਉਣ ਫਟਾਫਟ ਬਣਾ ਸਕਦੇ ਆ। ਬਾਜ਼ਾਰੋਂ ਪਕੌੜੇ ਮੰਗਾਉਣ ਦੀ ਲੋੜ ਨਹੀਂ ਆ, ਸਮੋਸੇ ਮੰਗਾਉਣ ਦੀ ਲੋੜ ਨਹੀਂ ਆ। ਹਰ ਇੱਕ ਚੀਜ਼ ਹੈ ਜਿਹੜੀ ਤੁਸੀਂ ਘਰ ਕੁਕਿੰਗ ਕਰ ਸਕਦੇ ਹੋ, ਆਪਣੇ ਬੱਚਿਆਂ ਨੂੰ ਖਿਲਾ ਸਕਦੇ ਹੋ, ਖੁਦ ਖਾ ਸਕਦੇ ਹੋ, ਠੀਕ ਹੈ ਜੀ। ਸੋ ਚਲੋ ਹੁਣ ਆਪਾਂ ਇਹਨੂੰ ਰੱਖ ਦਿੰਨੇ ਆ ਵਾਸ਼ ਕਰਕੇ ਤੇ ਫਿਰ ਆਪਾਂ ਕੱਲ੍ਹ ਨੂੰ ਇਹਦੇ 'ਚ ਅੱਪੇ ਬਣਾਵਾਂਗੇ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ ਹੈ ਤੁਹਾਡਾ? ਤੇ ਨੈਕਸਟ ਡੇ ਹੋ ਗਿਆ ਤੇ ਦੁਪਹਿਰ ਦਾ ਟਾਈਮ ਹੈ 3:30 ਦਾ। ਅੱਜ ਸ਼ਾਪ ਤੇ ਨਹੀਂ ਗਏ ਕਿਉਂਕਿ ਇੰਨਾ ਮੀਂਹ ਆਇਆ ਜੀ, ਅੱਜ ਤਾਂ ਇੰਨਾ ਮੀਂਹ ਆਇਆ, ਵੱਟ ਹੀ ਕੱਢਤੇ। ਤੇ ਤੁਸੀਂ ਵੀ ਦੱਸਿਓ, ਮੈਨੂੰ ਲੱਗਦਾ ਸਾਰੇ ਹੀ ਹੋਊਗਾ ਇਹ ਮੀਂਹ ਤਾਂ ਤੁਹਾਡੇ ਵੀ ਬਹੁਤ ਜ਼ਿਆਦਾ ਹੋਣਾ। ਤੇ ਅਜੇ ਵੀ ਮੀਂਹ ਲਗਾਤਾਰ ਪਈ ਜਾ ਰਿਹਾ। ਹੁਣ ਕਿਣਮਿਣ ਕਿਣਮਿਣ ਹੋਈ ਜਾਂਦੀ ਹੈ, ਪਹਿਲਾਂ ਥੋੜ੍ਹਾ ਜਿਹਾ ਜ਼ਿਆਦਾ ਸੀ। ਤੇ ਚਲੋ ਹੁਣ ਆਪਾਂ ਬਣਾਉਣੇ ਹੈਗੇ ਆ ਅੱਪੇ। ਕੱਲ੍ਹ ਆਪਾਂ ਤੁਹਾਨੂੰ ਦਿਖਾਇਆ ਸੀਗਾ ਅੱਪਾ ਮੇਕਰ, ਹਨਾ, ਆਪਾਂ ਮੰਗਾਇਆ ਸੀ ਤੇ ਅੱਜ ਫਿਰ ਆਪਾਂ ਬਣਾਉਣੇ ਆ। ਰਾਤ ਤੁਹਾਨੂੰ ਦਿਖਾਇਆ ਸੀ, ਮੈਂ ਸਟਾਰਟ ਕੀਤਾ ਸੀ ਰਾਤ, ਤੇ ਹੁਣ ਆਪਾਂ ਬਣਾਉਣੇ ਆ। ਵੈਸੇ ਤਾਂ ਸੰਦੀਪ ਲੱਗੀ ਹੋਈ ਹੈ ਚਾਹ ਚੂਹ ਬਣਾਉਣ। ਚਲੋ ਵਿੱਚੇ ਆਪਾਂ ਆਪਦਾ ਕੰਮ ਸ਼ੁਰੂ ਕਰ ਦਿੰਦੇ ਹਾਂ। ਲਓ ਜੀ, ਸ਼ੁਰੂ ਕਰਦੇ ਹਾਂ ਆਪਾਂ ਅੱਪੇ ਬਣਾਉਣੇ। ਅੱਪੇ ਬਣਾਉਣ ਵਾਸਤੇ ਆਪਾਂ ਨੂੰ ਜ਼ਿਆਦਾ ਸਮਾਨ ਨਹੀਂ ਚਾਹੀਦਾ ਹੁੰਦਾ, ਇੱਕ ਸੂਜੀ ਚਾਹੀਦੀ ਹੈ ਤੇ ਦਹੀਂ ਚਾਹੀਦੀ ਹੈ, ਠੀਕ ਹੈ। ਬਾਕੀ ਤਾਂ ਚਲੋ ਤੁਹਾਡੀ ਮਰਜ਼ੀ ਹੈ ਸਬਜ਼ੀਆਂ ਸੁਬਜ਼ੀਆਂ ਦਾ। ਹੁਣ ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਹੈ ਕਿ ਜਿੰਨੀ ਸੂਜੀ ਲੈਣੀ ਆ ਓਨੀ ਦਹੀਂ ਲੈਣੀ ਆ। ਬਸ ਇੰਨੀ ਕੁ ਦਹੀਂ ਹੈ ਮੇਰੇ ਕੋਲੇ, ਆਹ ਦੇਖ ਲਓ, ਦਿਖਦੀ ਹੋਣੀ ਹੈ ਤੁਹਾਨੂੰ। ਇਹ ਮੈਂ ਭਰੀ ਨਹੀਂ ਹੈਗੀ ਕੌਲੀ, ਥੋੜ੍ਹੀ ਜਿਹੀ ਮੈਂ ਘੱਟ ਹੀ ਰੱਖੀ ਹੈ। ਇਹ ਦੇਖਣ ਨੂੰ ਭਾਵੇਂ ਤੁਹਾਨੂੰ ਵੱਡੀ ਲੱਗ ਰਹੀ ਹੈ ਕੌਲੀ, ਪਰ ਹੈ ਨਹੀਂ ਇਹ ਵੱਡੀ ਜ਼ਿਆਦਾ। ਇਹ 'ਚ ਦਹੀਂ ਘੱਟ ਸੀਗੀ, ਇਸ ਕਰਕੇ ਜਿੰਨੀ ਕੁ ਦਹੀਂ ਸੀ ਓਨੀ ਕੁ ਮੈਂ ਸੂਜੀ ਪਾਉਂਗੀ। ਚੰਗੀ ਤਰ੍ਹਾਂ ਇਹਨੂੰ ਆਪਾਂ ਇਦਾਂ ਮਿਕਸ ਕਰ ਲਾਂਗੇ। ਲਓ ਜੀ, ਦਹੀਂ ਤੇ ਸੂਜੀ ਨੂੰ ਨਾ ਮਿਕਸ ਕਰਕੇ ਇਹਨੂੰ ਆਪਾਂ 10 ਕੁ ਮਿੰਟਾਂ ਲਈ ਢੱਕ ਕੇ ਰੱਖਾਂਗੇ। ਇਹਨੂੰ ਮਿਕਸ ਹੋਣ ਨੂੰ ਤਾਂ ਇਹਨੂੰ ਕੋਈ ਜ਼ਿਆਦਾ ਟਾਈਮ ਲੱਗਦਾ ਨਹੀਂ ਹੈਗਾ, ਇਹਦੀਆਂ ਗੱਠਾਂ ਗੁੱਠਾਂ ਨਹੀਂ ਬਣਦੀਆਂ ਸੂਜੀ ਦੀਆਂ। ਲਓ ਜੀ, ਇਹਨੂੰ ਢੱਕ ਕੇ ਆਪਾਂ ਹੁਣ 10 ਕੁ ਮਿੰਟ ਲਈ ਰੱਖ ਦਿੰਦੇ ਹਾਂ, ਬਾਕੀ ਸੂਜੀ ਸਾਂਭ ਦਿੰਦੇ ਹਾਂ। ਉਨੀ ਦੇਰ ਦੇ ਵਿੱਚ ਆਪਾਂ ਇਹਨਾਂ ਦੀ ਹੋਰ ਤਿਆਰੀ ਕਰਦੇ ਹਾਂ। ਉਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਇਹਦੇ ਵਿੱਚ ਕੀ ਕੁਝ ਪਾਉਣਾ ਹੈ। ਲਓ ਜੀ, ਇੱਧਰ ਆਪਾਂ ਪੈਨ ਰੱਖਤਾ, ਇਹਨੂੰ ਥੋੜ੍ਹਾ ਜਿਹਾ ਗਰਮ ਹੋਣ ਦੇਵਾਂਗੇ, ਬਹੁਤ ਜ਼ਿਆਦਾ ਨਹੀਂ ਗਰਮ ਕਰਨਾ, ਥੋੜ੍ਹਾ ਜਿਹਾ ਗਰਮ ਕਰਾਂਗੇ। ਤੇ ਇੱਧਰ ਜਿਹੜੀ ਆਪਣੀ ਸੂਜੀ ਰੱਖੀ ਹੋਈ ਹੈ ਉਹਨੂੰ ਹੋ ਗਏ 10-12 ਮਿੰਟ ਰੱਖੀ ਨੂੰ, ਇਹ ਹੋ ਗਈ ਹਾਰਡ ਹੁਣ ਥੋੜ੍ਹੀ ਜਿਹੀ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਪਾਣੀ ਐਡ ਕਰਾਂਗੇ। ਲਓ ਜੀ, ਇਹਦੇ ਵਿੱਚ ਥੋੜ੍ਹਾ ਜਿਹਾ ਨਾ ਪਾਣੀ ਐਡ ਕਰ ਲਾਂਗੇ। ਤੁਸੀਂ ਨਾ ਦੇਖ ਕੇ ਕਰ ਲਿਓ, ਇਹਦੀ ਕੰਸਿਸਟੈਂਸੀ ਹੈ ਜਿਹੜੀ ਉਹ ਸਹੀ ਹੋਣੀ ਚਾਹੀਦੀ ਹੈ, ਨਾ ਤਾਂ ਬਹੁਤ ਜ਼ਿਆਦਾ ਹਾਰਡ ਹੋਵੇ, ਨਾ ਬਹੁਤ ਜ਼ਿਆਦਾ ਪਤਲਾ ਹੋਵੇ, ਠੀਕ ਹੈ ਜੀ। ਲਓ, ਹੁਣ ਇਹਦੇ ਵਿੱਚ ਕੀ ਕਰਨਾ ਆਪਾਂ, ਇੱਕ ਤਾਂ ਨਾ ਤੁਸੀਂ ਮੇਰੇ ਕੋਲ ਤਾਂ ਜੋ ਸੀਗਾ ਮੈਂ ਉਹ ਪਾ ਲਿਆ। ਮੇਰੇ ਕੋਲੇ ਇੱਕ ਮੈਂ ਪਿਆਜ਼ ਪਾਇਆ ਇਹਦੇ ਵਿੱਚ, ਮੀਡੀਅਮ ਸਾਈਜ਼ ਦਾ, ਜਿੰਨੀ ਕੁ ਤੁਹਾਡੇ ਕੋਲੇ ਸੂਜੀ ਹੋਵੇ ਉਸ ਹਿਸਾਬ ਨਾਲ ਤੁਸੀਂ ਸਮਾਨ ਪਾ ਲਿਓ। ਇੱਕ ਇਹਦੇ ਵਿੱਚ ਮੈਂ ਟਮਾਟਰ ਪਾਇਆ ਕਿਉਂਕਿ ਮੇਰਾ ਬੈਟਰ ਬਹੁਤ ਜ਼ਿਆਦਾ ਨਹੀਂ ਸੀਗਾ, ਤੇ ਮੈਂ ਇੱਕ ਹਰੀ ਮਿਰਚ ਪਾਈ ਹੈ। ਜੇ ਤੁਹਾਡੇ ਘਰ ਬੱਚੇ ਨੇ ਖਾਣ ਵਾਲੇ ਤਾਂ ਹਰੀ ਮਿਰਚ ਸਕਿੱਪ ਕਰ ਦਿਓ, ਕਿਉਂਕਿ ਬੱਚੇ ਖਾਂਦੇ ਨਹੀਂ ਹੈਗੇ। ਠੀਕ ਹੈ ਜੀ। ਤੇ ਹੋਰ ਜੇ ਸਬਜ਼ੀਆਂ ਹੋਣ ਤੁਸੀਂ ਪਾ ਸਕਦੇ ਹੋ, ਧਨੀਆ ਪਾ ਸਕਦੇ ਹੋ, ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਜ਼ਰੂਰ ਪਾਇਓ ਇਹਦੇ ਵਿੱਚ। ਤੇ ਮੇਰੇ ਕੋਲ ਸ਼ਿਮਲਾ ਮਿਰਚ ਨਹੀਂ ਸੀ, ਕਿਉਂਕਿ ਸ਼ਿਮਲਾ ਮਿਰਚ ਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ। ਧਨੀਆ ਪਾ ਸਕਦੇ ਹੋ, ਮੇਰੇ ਕੋਲ ਧਨੀਆ ਨਹੀਂ ਹੈ ਤੇ ਮੈਂ ਮੇਥੀ ਪਾ ਲਈ। ਜੋ ਵੀ ਮੇਰੇ ਕੋਲ ਚੀਜ਼ ਹੁੰਦੀ ਹੈ ਮੈਂ ਉਹਦੇ ਨਾਲ ਹੀ ਕੰਮ ਚਲਾਉਣੀ ਹੁੰਦੀ ਹਾਂ। ਤੇ ਇਹ ਨਹੀਂ ਹੁੰਦਾ ਕਿ ਹੁਣ ਮੇਰੇ ਕੋਲ ਚੀਜ਼ ਆ ਹੈ ਨਹੀਂ ਤੇ ਮੈਂ ਬਣਾ ਨਹੀਂ ਸਕਦੀ, ਹੈ ਨਾ। ਤੇ ਲਓ ਜੀ, ਆਪਾਂ ਥੋੜ੍ਹੀ ਜਿਹੀ ਮੇਥੀ ਪਾਤੀ ਇਹਦੇ ਵਿੱਚ, ਬਹੁਤ ਸੋਹਣਾ ਬਣ ਗਿਆ ਇਹ। ਲਓ, ਟਮਾਟਰ, ਪਿਆਜ਼, ਹਰੀ ਮਿਰਚ ਤੇ ਮੇਥੀ ਜਿਹੜੀ ਆਪਾਂ ਸੁਕਾ ਕੇ ਰੱਖੀ ਹੋਈ ਹੈ ਘਰ ਦੀ ਮੇਥੀ, ਉਹ ਮੈਂ ਥੋੜ੍ਹੀ ਜਿਹੀ ਹੋਰ ਪਾ ਦੇਣੀ ਹੈ ਇਹਦੇ 'ਚ। ਲਓ ਜੀ, ਜੇ ਤੁਹਾਡੇ ਕੋਲੇ ਹਰਾ ਧਨੀਆ ਹੋਵੇ ਤਾਂ ਤੁਸੀਂ ਹਰਾ ਧਨੀਆ ਐਡ ਕਰ ਦਿਓ। ਹੁਣ ਇਹਦੇ ਵਿੱਚ ਆਪਾਂ ਨਮਕ ਤੇ ਮਿਰਚ ਪਾਵਾਂਗੇ। ਹਰੀ ਮਿਰਚ ਪਾਈ ਹੋਈ ਹੈ ਮੇਰੀ, ਇਸ ਕਰਕੇ ਮੈਂ ਥੋੜ੍ਹੀ ਜਿਹੀ ਲਾਲ ਮਿਰਚ ਪਾਉਂਗੀ, ਜ਼ਿਆਦਾ ਨਹੀਂ ਪਾਉਂਦੀ ਹੈਗੀ। ਤੇ ਨਮਕ ਪਾਉਣਾ ਆਪਣੇ ਟੇਸਟ ਦੇ ਅਕੋਰਡਿੰਗਲੀ ਨਮਕ ਪਾ ਲਿਓ, ਜ਼ਿਆਦਾ ਨਾ ਹੋ ਜੇ, ਮੈਂ ਇਸ ਕਰਕੇ ਮੈਂ ਡਰਦੀ ਡਰਦੀ ਪਾ ਰਹੀ ਹਾਂ। ਲਓ ਜੀ, ਦੋਨੋਂ ਚੀਜ਼ਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਨਮਕ ਨੂੰ ਤੇ ਮਿਰਚ ਨੂੰ। ਠੀਕ ਆ ਜੀ। ਤੇ ਹੁਣ ਜਿਹੜਾ ਆਪਾਂ ਇਹ ਪੈਨ ਰੱਖਿਆ, ਮੈਂ ਕੈਮਰਾ ਇੱਧਰ ਕਰਦੀ ਹਾਂ। ਪੈਨ ਰੱਖ ਰੱਖਿਆ, ਇਹ ਥੋੜ੍ਹਾ ਜਿਹਾ ਗਰਮ ਹੋ ਗਿਆ, ਬਹੁਤ ਜ਼ਿਆਦਾ ਆਪਾਂ ਗਰਮ ਵੀ ਨਹੀਂ ਹਜੇ ਕਰਨਾ ਇਹਨੂੰ। ਇਹਦੇ 'ਚ ਆਪਾਂ ਘੀ ਲਾਵਾਂਗੇ ਥੋੜ੍ਹਾ ਥੋੜ੍ਹਾ। ਇਦਾਂ ਇਹਦੇ ਵਿੱਚ ਪਾ ਦਿਓ। ਲਓ, ਠੀਕ ਹੈ ਜੀ, ਬਹੁਤ ਆ, ਇੰਨਾ ਇੰਨਾ ਕੁ ਘੀ ਪਾ ਲੈਣਾ ਆਪਾਂ ਇਹਦੇ 'ਚ। ਬਸ ਇਹਦੇ ਨਾਲ ਥੋੜ੍ਹਾ ਸੰਧਾ ਜਿਹਾ ਹੋ ਜਾਊਗਾ ਇਹ। ਤੇ ਹੁਣ ਆਪਾਂ ਪਾਉਣਾ ਇਹਦੇ ਵਿੱਚ, ਜਾਂ ਤਾਂ ਤੁਸੀਂ ਮਿੱਠਾ ਸੋਡਾ ਪਾ ਲਿਓ ਜਾਂ ਤੁਸੀਂ ਇਹਦੇ ਵਿੱਚ ਇਨੋ ਪਾ ਲਿਓ। ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਇਨੋ, ਵੱਡਾ ਪਾਊਚ ਹੈ ਇਹ, ਪਰ ਮੈਂ ਸਾਰਾ ਨਹੀਂ ਪਾਉਂਗੀ ਇਹਦੇ ਵਿੱਚ। ਲਓ ਜੀ, ਇਹ ਆਪਾਂ ਅੱਧਾ ਕੁ ਚਮਚ ਇਨੋ ਦਾ ਪਾ ਲਿਆ। ਥੋੜ੍ਹਾ ਜਿਹਾ ਇਹਦੇ ਉੱਪਰ ਪਾਣੀ ਪਾ ਦਿਓ, ਐਕਟੀਵੇਟ ਹੋ ਜਾਂਦੀ ਹੈ ਫਿਰ ਇਹ। ਲਓ ਜੀ, ਲਓ ਜੀ, ਇਸ ਤਰ੍ਹਾਂ ਕਰਕੇ ਚਮਚੇ ਨਾਲ ਆਪਾਂ ਇਹਨਾਂ ਦੇ ਵਿੱਚ ਪਾਈ ਚੱਲਾਂਗੇ।
ਚੰਗੀ ਤਰ੍ਹਾਂ ਵਾਹਵਾ ਪਾ ਦਿਓ। ਲਓ ਜੀ, ਗੈਸ ਨੂੰ ਮੈਂ ਕਰ ਦੂੰਗੀ ਸਿਮ, ਕਿਉਂਕਿ ਵੱਡਾ ਚੁੱਲ੍ਹਾ ਹੈਗਾ ਇਹ। ਜੇ ਥੋੜ੍ਹਾ ਜਿਹਾ ਛੋਟਾ ਜਾਂ ਜਿਹੜਾ ਬਿਲਕੁਲ ਹੀ ਛੋਟਾ ਹੁੰਦਾ ਨਾ ਚੁੱਲ੍ਹਾ, ਜੇ ਉਹਦੇ 'ਚ ਰੱਖਦੇ ਆ ਤਾਂ ਉਹਦੇ ਤੇ ਮੀਡੀਅਮ ਤੇ ਰੱਖ ਦਿਓ। ਇਹ ਮੈਂ ਹੁਣ ਸਿਮ ਤੇ ਕਰਕੇ ਰੱਖਤਾ, ਕਿਉਂਕਿ ਆਪਾਂ ਵੱਡੇ ਚੁੱਲ੍ਹੇ ਤੇ, ਵੱਡੇ ਬਰਨਰ ਤੇ ਰੱਖਿਆ ਹੋਇਆ ਇਹਨੂੰ। ਲਓ, 5 ਕੁ ਮਿੰਟ ਆਪਾਂ ਇਹਨਾਂ ਨੂੰ ਇਦਾਂ ਹੀ ਸੇਕ ਲੱਗਣ ਦੇਵਾਂਗੇ, ਉਸ ਤੋਂ ਬਾਅਦ ਚੈੱਕ ਕਰਦੇ ਹਾਂ। ਲਓ ਜੀ, ਇਹਨੂੰ 5 ਮਿੰਟ ਹੋ ਗਏ, ਹੁਣ ਆਪਾਂ ਇਹਨੂੰ ਚੈੱਕ ਕਰਦੇ ਹਾਂ। ਮੈਨੂੰ ਲੱਗਦਾ ਕਿ ਇਹ ਇੱਕ ਸਾਈਡ ਤੋਂ ਬਣ ਗਏ ਨੇ, ਕਿਉਂਕਿ ਇਹਨੇ ਨਾ ਕਿਵੇਂ ਪਤਾ ਲੱਗਦਾ ਕਿ ਇਹ ਬਣ ਗਏ, ਕਿਉਂਕਿ ਇਹ ਸਾਈਡਾਂ ਛੱਡ ਦਿੰਦੇ ਨੇ ਇੱਥੋਂ। ਆਹ ਦੇਖੋ, ਲਓ, ਇਹ ਬਣ ਚੁੱਕੇ ਨੇ, ਇਹਨਾਂ ਨੇ ਸਾਈਡਾਂ ਛੱਡਤੀਆਂ ਤੇ ਆਪਾਂ ਇਹਨਾਂ ਨੂੰ ਹੁਣ ਪਲਟ ਦਿਆਂਗੇ। ਥੋੜ੍ਹਾ ਥੋੜ੍ਹਾ ਘੀ ਮੈਂ ਇਹਨਾਂ ਦੇ ਉੱਪਰ ਫੇਰ ਲਾ ਦੂੰਗੀ। ਜੇ ਤੁਸੀਂ ਨਹੀਂ ਵੀ ਘੀ ਲਾਓਗੇ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਇਹ ਨਾਨ ਸਟਿਕ ਹੈਗਾ ਤੇ ਇਹਨੇ ਇਦਾਂ ਹੀ ਬਣ ਜਾਣਾ ਹੈ। ਇਹ ਲਓ, ਇਹਨੇ ਬਰਤਨ ਛੱਡਤਾ, ਇਹਦਾ ਮਤਲਬ ਕਿ ਇਹ ਬਣ ਚੁੱਕੇ ਨੇ। ਲਓ, ਇਹਨੂੰ ਇਦਾਂ ਇਦਾਂ ਕਰਕੇ ਪਲਟ ਦੇਣਾ ਆਪਾਂ। ਬਸ ਮੈਂ 2 ਮਿੰਟ ਲਈ ਢੱਕ ਦੇਣੀ ਆ ਇਹਨਾਂ ਨੂੰ। ਲਓ ਜੀ, ਜਿੰਨੀ ਦੇਰ ਦੇ ਵਿੱਚ ਆਪਣੇ ਅੱਪੇ ਬਣਦੇ ਆ, ਆਹ ਪੱਖਾ ਬੰਦ ਕਰ ਦੇ। ਜਿੰਨੀ ਦੇਰ ਦੇ ਵਿੱਚ ਨਾ ਆਪਣੇ ਅੱਪੇ ਬਣਦੇ ਆ, ਮੈਂ ਇੱਕ ਦੋ ਭੈਣਾਂ ਦੇ ਕਮੈਂਟ ਪੜ੍ਹਦੇ ਆ। ਇੱਕ ਤਾਂ ਨਾ ਭੈਣ ਹੈ ਕੁਲਦੀਪ ਘੁਮਾਣ ਨਾਗਰਾ ਸੰਗਰੂਰ ਤੋਂ। ਨਾਗਰਾ ਬਿਲਕੁਲ ਹੀ ਝੀਲਵਾਲ ਗੱਗੜਪੁਰ ਦੇ ਜਮੇ ਹੀ ਨਾਲ ਹੈਗਾ ਨਾਗਰਾ ਪਿੰਡ। ਨਾਗਰੇ ਤੋਂ ਇੱਕ ਮੇਰੇ ਨਾਲ ਜਸਦੀਪ ਆਉਂਦੀ ਹੁੰਦੀ ਸੀਗੀ, ਮੇਰੀ ਕੁਲੀਗ ਸੀਗੀ ਕੁੜੀ ਉਹ। ਤੇ ਉਹ ਪੁੱਛਣਾ ਚਾਹੁੰਦੇ ਨੇ ਕਿ ਸੀਰਮ ਦੇ ਵਿੱਚ ਮਹਿੰਦੀ ਪਾ ਸਕਦੇ ਹੋ? ਨਹੀਂ ਜੀ, ਵਾਲਾਂ ਤੇ ਜਿਹੜਾ ਸੀਰਮ ਸਪਰੇਅ ਕਰਦੇ ਆ ਨਾ ਵਾਲਾਂ ਤੇ, ਉਹਦੇ 'ਚ ਮਹਿੰਦੀ ਬਿਲਕੁਲ ਨਹੀਂ ਪਾਉਣੀ ਹੈਗੀ, ਠੀਕ ਹੈ ਜੀ। Thank you so much, ਤੁਸੀਂ ਕਮੈਂਟ ਕੀਤਾ, ਬਹੁਤ ਬਹੁਤ ਧੰਨਵਾਦ। ਅੱਗੇ ਹੈ ਜੀ, ਮੈਂ ਹਰਬੰਸ ਕੌਰ ਭਾਈ ਕੀ ਪਿਸ਼ੌਰ, ਸਤਿ ਸ਼੍ਰੀ ਅਕਾਲ ਭੈਣ, ਫੁੱਲ ਮਖਾਣੇ ਵਾਲੀ ਡਾਈਟ ਸ਼ਾਮ ਨੂੰ ਲੈ ਸਕਦੇ ਹਾਂ ਰੋਟੀ ਦੀ ਥਾਂ? ਮੇਰੇ ਕਮੈਂਟ ਦਾ ਜਵਾਬ ਜ਼ਰੂਰ ਦੇਣਾ ਵੱਡੀ ਭੈਣ ਜੀ। ਵੈਸੇ ਤਾਂ ਨਾ ਜੀ, ਇਹ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਇਹ ਮਾਰਨਿੰਗ 'ਚ ਖਾਣ ਵਾਲੀਆਂ ਹੁੰਦੀਆਂ ਨੇ ਦੁਪਹਿਰ ਤੋਂ ਪਹਿਲਾਂ ਪਹਿਲਾਂ, ਕਿਉਂਕਿ ਉਹਦੇ 'ਚ ਆਪਾਂ ਫਰੂਟ ਵਗੈਰਾ ਪਾਉਣੇ ਆ, ਸਾਰਾ ਕੁਝ ਪਾਉਣੇ ਆ, ਤੇ ਜ਼ਿਆਦਾਤਰ ਕੋਸ਼ਿਸ਼ ਕਰਿਆ ਕਰੋ ਕਿ ਫਰੂਟ ਆ ਜਿਹੜੇ ਉਹ ਦੁਪਹਿਰ ਤੋਂ ਪਹਿਲਾਂ ਲਏ ਜਾਣ। ਤੇ ਪਰ ਜੇ ਤੁਸੀਂ ਚਲੋ ਤੁਹਾਡਾ ਕੋਈ ਆਪਣਾ ਹੋਰ ਸਿਸਟਮ ਹੋਣਾ ਹੈ ਨਾ, ਤੁਸੀਂ ਨਹੀਂ ਕਰ ਪਾ ਰਹੇ, ਤਾਂ ਤੁਸੀਂ ਕੋਈ ਗੱਲ ਨਹੀਂ, ਸ਼ਾਮ ਨੂੰ ਲੈ ਲਿਆ ਕਰੋ, ਹੈ ਨਾ। ਤੇ ਨੈਕਸਟ ਹੈ ਜੀ, ਇੱਕ ਭੈਣ ਨੇ ਕਿਹਾ ਹੈ ਕਿ ਪਰਮ ਸਰਾਂ ਦੀ ਆਈਡੀ ਤੋਂ, ਕਹਿੰਦੇ ਦੀਦੀ ਤੁਸੀਂ ਵੀਡੀਓ ਵਧੀਆ ਬਣਾਉਂਦੇ ਹੋ, ਬਹੁਤ ਬਣਾਉਂਦੇ ਜੇ। ਤੁਸੀਂ ਤੇਲ ਬਣਾਇਆ ਸੀ ਕਾਲੇ ਵਾਲਾਂ ਵਾਲਾ, ਇੱਕ 'ਚ ਮਹਿੰਦੀ ਪਾਈ ਸੀ, ਇੱਕ 'ਚ ਨਹੀਂ ਪਾਈ ਸੀ, ਦੋਨਾਂ 'ਚੋਂ ਕਿਹੜਾ ਰਿਜ਼ਲਟ ਵਧੀਆ ਹੈ, ਸਾਨੂੰ ਜ਼ਰੂਰ ਦੱਸੋ। ਦੇਖੋ ਜੀ, ਸਾਰੀਆਂ ਚੀਜ਼ਾਂ ਉਹਦੇ ਵਿੱਚ ਉਹੀ ਨੇ ਜਿਹੜੀਆਂ ਮਹਿੰਦੀ ਵਾਲੇ 'ਚ ਪਾਈਆਂ ਸੀ, ਉਹਨਾਂ ਚੀਜ਼ਾਂ ਨੇ ਹੀ ਇਫੈਕਟ ਦੇਣਾ। ਪਰ ਜੇ ਤੁਹਾਡੇ ਕੋਲੇ, ਮੈਂ ਤਾਂ ਨਹੀਂ ਪਾਈ ਸੀ ਕਿਉਂਕਿ ਮਹਿੰਦੀ ਡੱਬਾ ਬੰਦ ਆ ਜਿਹੜੀ, ਉਹਦੇ ਵਿੱਚ 20 ਕੈਮੀਕਲ ਹੁੰਦੇ ਨੇ, ਹਨਾ, ਤਾਂ ਹੀ ਤਾਂ ਉਹ ਹੱਥਾਂ ਤੇ ਵੀ ਫਟਾਫਟ ਚੜ੍ਹ ਜਾਂਦੀ ਹੈ, ਵਾਲਾਂ ਨੂੰ ਵੀ ਛੇਤੀ ਚੜ੍ਹ ਜਾਂਦੀ ਹੈ। ਤੇ ਤੁਸੀਂ ਜੇ ਯੂਜ਼ ਕਰਨਾ ਨਾ ਤਾਂ ਖੁੱਲ੍ਹੀ ਮਹਿੰਦੀ ਜਾਂ ਤਾਂ ਯੂਜ਼ ਕਰ ਲਓ, ਜਾਂ ਜੇ ਘਰ ਦੀ ਮਹਿੰਦੀ ਤੁਹਾਡੇ ਲੱਗੀ ਹੋਈ ਹੈ, ਉਹਦੇ ਵਰਗੀ ਤਾਂ ਰੀਸ ਹੀ ਕੋਈ ਨਹੀਂ ਹੈ ਜੀ। ਠੀਕ ਹੈ, ਵੈਸੇ ਰਿਜ਼ਲਟ ਦੋਨਾਂ ਦੇ ਅੱਛੇ ਆਉਣਗੇ। ਲਓ ਜੀ, ਨੈਕਸਟ ਹੈਗਾ ਸਕਿਨ ਵਾਸਤੇ ਇੱਕ ਭੈਣ ਨੇ ਦੱਸਿਆ ਹੈਗਾ, ਉਹ ਮੈਂ ਬਾਅਦ ਚ ਦੱਸੂੰਗੀ ਤੁਹਾਨੂੰ। ਰਾਏਕੋਟ ਹੈ ਕੋਈ ਡਾਕਟਰ, ਉਹ ਕਹਿੰਦੇ ਵੀ ਕਿਤੋਂ ਆਰਾਮ ਨਹੀਂ ਸੀ ਆਇਆ ਤੇ ਰਾਏਕੋਟ ਤੋਂ ਜਾ ਕੇ ਆਇਆ ਸੀਗਾ। ਤੇ ਆਪਾਂ ਉਹ ਭੈਣ ਨੂੰ ਵੀ ਦੱਸਾਂਗੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਹੈ। ਮੈਮ ਜੀ, ਤੁਸੀਂ ਕਿੱਥੇ ਰਹਿੰਦੇ ਹੋ? ਮੈਂ ਆਇਲ ਮੰਗਵਾਉਣਾ। ਆਪਾਂ ਜੀ ਫਰੀਦਕੋਟ ਹੈ। ਪ੍ਰੋਬਲਮ ਸਭ ਤੋਂ ਵੱਡੀ ਇਹ ਹੈ ਕਿ ਮੈਂ ਆਇਲ ਭੇਜ ਨਹੀਂ ਸਕਦੀ। ਹੁਣੇ ਹੁਣੇ ਇੱਕ ਭੈਣ ਦਾ ਮੈਨੂੰ ਕਿੱਥੋਂ ਫੋਨ ਆਇਆ ਸੀਗਾ, ਭੁੱਲ ਗਈ ਮੈਂ ਉਹ ਭੈਣ ਕਿੱਥੋਂ ਨੇ, ਪਤਾ ਨਹੀਂ ਹੁਸ਼ਿਆਰਪੁਰ ਤੋਂ ਕਿ ਕਪੂਰਥਲੇ ਤੋਂ। ਤੇ ਉਹ ਕਹਿੰਦੇ ਮੈਨੂੰ ਤੇਲ ਚਾਹੀਦਾ। ਉਹ ਕਹਿੰਦੇ ਚਲੋ ਸਾਡਾ ਤਾਂ ਮੁੰਡਾ ਆਉਂਦਾ ਹੈਗਾ ਫਰੀਦਕੋਟ ਤੇ ਮੈਂ ਮੰਗਵਾ ਲੂੰਗੀ। ਚਲੋ ਜਾਂ ਤਾਂ ਕੋਈ ਬੱਸ ਵਗੈਰਾ ਵਾਲੇ ਡਰਾਈਵਰ ਨੂੰ ਫੜਾਇਆ ਜਾਵੇ, ਤੇ ਇਹੀ ਕੁਝ ਹੋ ਸਕਦਾ, ਹੋਰ ਤਾਂ ਕੁਝ ਨਹੀਂ ਹੋ ਸਕਦਾ ਜੀ, ਕਿਉਂਕਿ ਬਾਈ ਪੋਸਟ ਆਇਲ ਜਾਂਦਾ ਨਹੀਂ ਹੈਗਾ। ਸਤਿ ਸ਼੍ਰੀ ਅਕਾਲ ਜੀ ਜਸਕਰਨ ਦੀ, ਮੈਨੂੰ ਵੀ ਕੋਈ ਨੁਸਖਾ ਦੱਸੋ, ਮੇਰੇ ਬੇਟੇ ਦੇ ਫੇਸ ਤੇ ਪਿੰਪਲ ਬਹੁਤ ਜ਼ਿਆਦਾ ਨਿਕਲਦੇ ਨੇ, ਗਰਦਨ ਦੇ ਨੀਚੇ, ਪਤਾ ਨਹੀਂ ਮੋਢਿਆਂ ਕੋਲ ਮੋਟੇ ਮੋਟੇ ਫਿੰਸੀਆਂ ਵਾਂਗ ਨਿਕਲਦੇ ਆ। 22 ਸਾਲ ਦਾ ਹੈ ਜੀ, ਕਿਸੇ ਵੀ ਦਵਾਈ ਨਾਲ ਨਹੀਂ ਹਟਦੇ, ਬਟ ਪਰੇਸ਼ਾਨ, ਬਹੁਤ ਪਰੇਸ਼ਾਨ ਹੈ ਜੀ, ਤੁਸੀਂ ਹੱਲ ਜ਼ਰੂਰ ਦੱਸੋ। ਮਨਦੀਪ ਕੌਰ ਮੋਗਾ ਤੋਂ। ਭੈਣ, ਮੈਂ ਨਾ ਤੁਹਾਨੂੰ ਦੱਸਦੀ ਹਾਂ, ਸਾਡੇ ਵੀ ਇੱਕ ਮੁੰਡੇ ਦੇ ਇਸ ਤਰ੍ਹਾਂ ਹੀ ਨਿਕਲਦੇ ਸੀਗੇ ਸਾਰੇ, ਬੈਕ ਭਰ ਜਾਣੀ ਉਹਦੀ, ਫੇਸ ਤੇ ਵੀ ਸਾਰੇ, ਹੈ ਨਾ। ਉਹਨੂੰ ਅਲਰਜੀ ਸੀ ਦੁੱਧ ਤੋਂ। ਇੱਕ ਵਾਰ ਤੁਸੀਂ ਪਲੀਜ਼ ਅਲਰਜੀ ਜ਼ਰੂਰ ਟੈਸਟ ਕਰਾਓ। ਜਦੋਂ ਵੀ ਉਹ ਦੁੱਧ ਦਹੀਂ ਛੱਡ ਦਿੰਦਾ ਸੀ ਜਾਂ ਦੁੱਧ ਤੋਂ ਬਣੀਆਂ ਚੀਜ਼ਾਂ ਛੱਡ ਦਿੰਦਾ ਸੀ, ਉਹ ਬਿਲਕੁਲ ਸਹੀ ਹੋ ਜਾਂਦਾ ਸੀ। ਤੁਸੀਂ ਇੱਕ ਵਾਰ ਬੱਚੇ ਦੀ ਅਲਰਜੀ ਜ਼ਰੂਰ ਟੈਸਟ ਕਰਾਓ। ਇੱਕ ਭੈਣ ਨੇ, ਮੇਰੇ ਖਿਆਲ ਇਹ ਬਾਹਰੋਂ ਹੈ, ਕੁਲਵਿੰਦਰ ਕੌਰ ਭੈਣ, ਉਹ ਕਹਿੰਦੇ ਵੀ ਖਾਰਿਸ਼ ਤੋਂ ਇੱਕ ਦਵਾਈ ਹੈ, ਪਤਾ ਨਹੀਂ ਇੰਡੀਆ 'ਚ ਮਿਲੇਗੀ ਜਾਂ ਨਹੀਂ, ਜਿਸ ਦਾ ਨਾਮ ਕੈਲਾਮਾਈਨ ਪਲੱਸ ਸਪਰੇਅ ਹੈ। ਮੈਂ USA ਇਹ ਵਰਤਦੀ ਹਾਂ, ਇਹ ਬਿਲਕੁਲ ਠੀਕ ਹੈ। ਨੋਟ ਕਰ ਲਓ ਭੈਣੋ, ਕਈ ਵਾਰੀ ਹੋ ਸਕਦਾ ਵੀ ਆਪਣੇ ਇੰਡੀਆ 'ਚ ਵੀ ਮਿਲਦੀ ਹੋਵੇ ਜਾਂ ਆਨਲਾਈਨ ਜੋ ਤੁਹਾਡਾ ਕੋਈ ਬਾਹਰ ਹੋਵੇ ਤਾਂ ਤੁਸੀਂ ਉਹਨਾਂ ਤੋਂ ਵੀ ਮੰਗਵਾ ਸਕਦੇ ਹੋ, ਕੈਲਾਮਾਈਨ ਪਲੱਸ ਸਪਰੇਅ। ਤੇ ਨੈਕਸਟ ਹੈਗਾ ਜੀ, ਅਸੀਂ ਮੁਕਤਸਰ ਤੋਂ ਆ, ਤੁਹਾਡੀ ਹਰ ਵੀਡੀਓ ਦੇਖਦੇ ਹਾਂ ਜੀ। ਵੀਡੀਓ ਦੇ ਸਾਡਾ ਚੈਨਲ ਹੈ, ਉਸ ਦਾ ਨੇਮ ਜ਼ਰੂਰ ਆਪਣੇ ਵੀਡੀਓ ਵਿੱਚ ਲੈ ਦਿਓ। ਕਿਹੜਾ ਚੈਨਲ ਹੈ ਜੀ? ਭੁੱਲਰ ਫੈਮਿਲੀ ਤੋਂ ਆਇਆ ਹੋਇਆ ਇਹ ਕਮੈਂਟ। ਦੇਖਿਓ ਜੀ, ਭੁੱਲਰ ਫੈਮਿਲੀ ਖੋਲ੍ਹ ਕੇ ਤੁਹਾਨੂੰ ਸ਼ਾਇਦ ਇਹਨਾਂ ਦਾ ਚੈਨਲ ਸ਼ੋਅ ਹੋਊਗਾ। ਮੈਂ ਵੀ ਕੋਸ਼ਿਸ਼ ਕਰੂੰਗੀ ਖੋਲ੍ਹਣ ਦੀ, ਕੋਈ ਗੱਲ ਨਹੀਂ ਹੈ, ਤੁਸੀਂ ਜ਼ਰੂਰ ਦੇਖੋ ਜੀ ਜਾ ਕੇ ਇਹਨਾਂ ਦਾ ਚੈਨਲ ਹੈ ਨਾ। ਤੇ ਜਿਹੜੀ ਖਾਰਿਸ਼ ਬਾਰੇ ਤੁਸੀਂ ਦੱਸਿਆ, ਕੱਪੜੇ ਇਕੱਠੇ ਧੋਣ ਨਾਲ ਦੂਜਿਆਂ ਪਰਿਵਾਰ ਦੇ ਵਿੱਚ ਹੋ ਜਾਂਦੀ ਹੈ, ਇਸ ਤਰ੍ਹਾਂ ਅਸੀਂ ਰਾਏਕੋਟ ਹਸਪਤਾਲ ਤੋਂ ਦਵਾਈ ਲਈ, ਉਸ ਨਾਲ ਠੀਕ ਹੋਇਆ। 7-8 ਸਾਲ ਪਹਿਲਾਂ ਕੱਪੜੇ ਧੋਣ ਬਾਅਦ ਕੱਪੜੇ 10-12 ਘੰਟੇ ਡੈਟੋਲ ਵਾਲੇ ਡੁਬੋ ਕੇ ਫਿਰ ਸੁਕਾਉਣ ਵਾਸਤੇ ਕਿਹਾ ਸੀ। ਉਦੋਂ ਦਾ ਡਾਕਟਰ ਮੰਡੇ ਟੂ ਟਿਊਜ਼ਡੇ ਦਵਾਈ ਦਿੰਦੇ ਸੀ। ਰਾਏਕੋਟ ਤੋਂ ਹੀ ਅੱਜ ਮੈਨੂੰ ਇੱਕ ਭੈਣ ਨੇ ਦੱਸਿਆ ਹੈਗਾ, ਉਹ ਭੈਣ ਦਾ ਮੈਨੂੰ ਪਤਾ ਹੈ। ਦੀਦੀ ਜੀ, ਮੈਨੂੰ ਪੇਟ 'ਚ ਅਲਸਰ ਹੈ, ਉਹਦੇ ਬਾਰੇ ਵੀ ਆਪਾਂ ਦੱਸਾਂਗੇ ਜੀ ਤੁਹਾਨੂੰ ਬਹੁਤ ਜਲਦ। ਇੱਕ ਭੈਣ ਨੇ ਕਿਹਾ ਕਿ ਵਿਮ ਸੋਪ ਨਾਲ ਹੋ ਜਾਂਦੇ ਆ, ਸੁਖਵਿੰਦਰ ਕੌਰ ਭੈਣ ਨੇ। ਇੱਕ ਭੈਣ ਮੋਹਾਲੀ ਤੋਂ ਹੈ, ਉਹ ਕਹਿੰਦੇ ਜੀ ਸਾਨੂੰ ਪਿੱਤ ਦੀ ਦਵਾਈ ਦੱਸੋ। ਲਓ ਜੀ, ਮੈਂ ਪਿੱਤ ਦੀ ਦਵਾਈ ਦੱਸ ਦਿੰਦੀ ਹਾਂ, ਸਭ ਤੋਂ ਸੌਖੀ ਦਵਾਈ ਹੈ ਪਿੱਤ ਦੀ। ਪਿੱਤ ਵਾਸਤੇ ਸਭ ਤੋਂ ਬੈਸਟ ਨੁਸਖਾ, ਸਭ ਤੋਂ ਵਧੀਆ ਰੈਮਡੀ ਵਰਲਡ ਦੀ ਜੇ ਕੋਈ ਹੈਗੀ ਆ, ਉਹ ਹੈਗੀ ਹੈ ਗਾਚੀ, ਜਿਹਨੂੰ ਅਸੀਂ ਮੁਲਤਾਨੀ ਮਿੱਟੀ ਵੀ ਕਹਿ ਦਿੰਦੇ ਆ। ਗਾਚੀ ਘਸਾਓ ਇੱਕ ਵਾਰ, ਦੋ ਵਾਰ ਦਿਨ 'ਚ, ਤੁਹਾਡੇ ਇੱਕ ਦੋ ਦਿਨਾਂ ਦੇ ਵਿੱਚ ਪਿੱਤ ਖਤਮ ਹੋ ਜੂਗੀ, ਠੀਕ ਹੈ। ਪਿੱਤ ਉਦੋਂ ਹੁੰਦੀ ਹੈ ਜਦੋਂ ਤੁਸੀਂ ਜ਼ਿਆਦਾ ਗਰਮੀ ਦੇ ਵਿੱਚ ਕੰਮ ਕਰਦੇ ਹੋ, ਪਸੀਨਾ ਬਹੁਤ ਜ਼ਿਆਦਾ ਆਉਂਦਾ, ਉਦੋਂ ਹੋ ਜਾਂਦੀ ਹੈ। ਗਾਚੀ ਲਾਓ ਜੀ ਤੁਸੀਂ, ਗਾਚੀ ਲਾ ਕੇ ਛੱਡੋ, ਥੋੜ੍ਹੀ ਦੇਰ ਰੱਖੋ, ਉਸ ਤੋਂ ਬਾਅਦ ਧੋ ਦਿਓ। ਦਿਨ 'ਚ ਦੋ ਕੁ ਵਾਰ ਤੁਸੀਂ ਲਾ ਲਓ, ਬਿਲਕੁਲ ਠੀਕ ਹੋ ਜੂਗੀ ਇੱਕ ਦੋ ਦਿਨਾਂ 'ਚ। ਉਧੜ ਜਾਂਦੀ ਹੈ ਜੀ ਉਹ ਪਿੱਤ ਜਿਹੜੀ ਹੁੰਦੀ ਹੈ ਨਾ, ਉੱਪਰੋਂ ਮਾਸ ਜਿਹਾ ਉਧੜ ਉਧੜ ਕੇ ਠੀਕ ਹੋ ਜਾਂਦੀ ਹੈ। ਇੱਕ ਨਾ ਜੀ ਕੁਲਦੀਪ ਭੈਣ ਨੇ ਕਿਹਾ ਕਿ ਮੈਡਮ ਜੀ, ਮੈਂ ਕੱਲ੍ਹ ਵੀ ਪੁੱਛਿਆ ਸੀ, ਤੁਸੀਂ ਸੁਰਮਾ ਕਿੱਥੋਂ ਤੇ ਕਿਹੜੀ ਕੰਪਨੀ ਦਾ ਲੈਂਦੇ ਹੋ, ਪਲੀਜ਼ ਦੱਸ ਦਿਓ। ਦੇਖੋ ਜੀ, ਗੱਲ ਇਹ ਹੈ ਕਿ ਮੈਂ ਸੁਰਮਾ ਜਿਹੜਾ ਉਹ ਬਾਜ਼ਾਰ 'ਚੋਂ ਨਹੀਂ ਲੈਂਦੀ, ਕਦੀ ਵੀ ਨਹੀਂ ਲਿਆ, ਕਦੀ ਵੀ ਨਹੀਂ ਉਹ ਪਾਇਆ ਬਾਜ਼ਾਰ ਵਾਲਾ, ਕਦੇ ਵੀ ਉਹ ਆਈਲਾਈਨਰ ਜਿਹਾ ਨਹੀਂ ਲਾਇਆ। ਕਦੇ ਕੀ ਕਹਿਣਾ, ਵਿਆਹ ਸ਼ਾਦੀ ਦੇ ਵਿੱਚ ਸ਼ੌਕੀਆ ਕਦੇ ਲਾ ਲਈਏ, ਅਦਰਵਾਈਜ਼ ਮੈਂ ਨਹੀਂ ਲਾਉਂਦੀ ਹੈਗੀ। ਆਪਾਂ ਸੁਰਮੇਦਾਨੀ ਵਾਲਾ ਸੁਰਮਾ ਜਿਹੜਾ ਪਾਉਂਦੇ ਆ, ਸੁਰਮਚੂਨ ਵਾਲਾ, ਉਹ ਵਾਲਾ ਪਾਉਣੀ ਆ। ਤੇ ਉਹ ਪਹਿਲਾਂ ਤਾਂ ਬੀਬੀ ਘਰੇ ਰਗੜਦੀ ਹੁੰਦੀ ਸੀਗੀ, ਤੇ ਹੁਣ ਨਾ ਸੰਗਰੂਰ ਹੈਗੇ ਨੇ ਭੋਜਾ ਰਾਮ ਹਕੀਮ, ਉਹਨਾਂ ਤੋਂ ਸੁਰਮਾ ਮਿਲਦਾ ਜੀ, ਡੱਬੀਆਂ ਜਿਹੀਆਂ ਐਡੀਆਂ ਐਡੀਆਂ। ਜੇ ਉੱਥੋਂ ਦਾ ਨੇੜੇ ਤੇੜੇ ਦਾ ਕੋਈ ਹੈਗਾ ਤਾਂ ਉੱਥੋਂ ਲੈ ਸਕਦੇ ਆ। ਮੈਂ ਉੱਥੋਂ ਹੀ ਦੋ ਤਿੰਨ ਲਈਆਂ ਸੀਗੀਆਂ। ਉਹ ਮੁੱਕਦਾ ਕਿਹੜਾ ਹੈਗਾ ਜੀ, ਮੁੱਕਦਾ ਹੀ ਨਹੀਂ ਹੈਗਾ ਉਹ। ਤੇ ਮੈਂ ਉੱਥੋਂ ਲਿਆ ਸੀ ਜੀ, ਤੇ ਅਜੇ ਵੀ ਮੇਰੇ ਕੋਲੇ ਉਹ ਡੱਬੀ ਹੈਗੀ ਆ। ਸੋ ਮੇਰਾ ਚੱਲਦਾ ਰਹੂਗਾ ਇਦਾਂ ਹੀ ਉਹਦੇ ਨਾਲ, ਹਨਾ। ਲਓ ਜੀ, ਤੁਹਾਡੇ ਸਾਰੇ ਹੀ ਵਲੌਗ ਬਹੁਤ ਵਧੀਆ ਹੁੰਦੇ ਨੇ, ਅਸੀਂ ਸਾਰੇ ਹੀ ਵੇਖਦੇ ਹਾਂ। ਫਸਟ ਕਮੈਂਟ ਰਵਿੰਦਰ, ਹਰਦੀਪ ਸਿੰਘ ਦੀ ਆਈਡੀ ਤੋਂ ਰਵਿੰਦਰ ਭੈਣ ਨੇ ਕਮੈਂਟ ਕੀਤਾ। Thank you ਭੈਣੇ, thank you so much ਸਭ ਤੋਂ ਪਹਿਲਾਂ ਕਮੈਂਟ ਕਰਨ ਲਈ। ਲਓ ਜੀ, ਮੈਨੂੰ ਲੱਗਦਾ ਸਾਰਾ ਪਤਾ ਲੱਗ ਗਿਆ ਹੋਣਾ। ਤੇ ਅੱਪੇ ਜਿਹੜੇ ਹੈਗੇ ਆ ਉਹ ਆਪਣੇ ਬਣ ਕੇ ਰੈਡੀ ਆ, ਕਿਉਂਕਿ 2, 3, 5 ਮਿੰਟਾਂ ਬਾਅਦ ਮੈਂ ਗੈਸ ਆਫ ਕਰਤਾ ਸੀ ਤੇ ਫਿਰ ਮੈਂ ਉਹਨੂੰ ਉਦਾਂ ਹੀ ਪਿਆ ਰਹਿਣ ਦਿੱਤਾ ਢੱਕ ਕੇ। ਓਨੀ ਦੇਰ 'ਚ ਆਪਾਂ ਤੁਹਾਡੇ ਕਮੈਂਟ ਪੜ੍ਹੇ ਤੇ ਉਸ ਤੋਂ ਪਹਿਲਾਂ ਮੈਂ ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਾਂ। ਲਓ ਜੀ, ਜਿਹੜਾ ਆਪਣਾ ਕੱਪ ਤੇ ਗਲਾਸ ਫਸਿਆ ਹੋਇਆ ਸੀ, ਉਹ ਐਜ਼ it is ਉਦਾਂ ਹੀ ਆ, ਬੜਾ ਪੂਰਾ ਟਾਈਟ ਫਸਿਆ ਹੋਇਆ ਇਹਦੇ ਵਿੱਚ। ਗਰਮ ਪਾਣੀ ਦੇ ਵਿੱਚ ਵੀ ਮੈਂ ਕਰ ਕਰਕੇ ਡੁਬੋ ਡੁਬੋ ਕੇ ਦੇਖ ਲਿਆ, ਤੇਲ ਲਾ ਲਾ ਕੇ ਵੀ ਦੇਖ ਲਿਆ, ਕਿਸੇ ਚੀਜ਼ ਨਾਲ ਇਹ ਨਹੀਂ ਨਿਕਲਿਆ। ਹੁਣ ਮੈਨੂੰ ਲੱਗਦਾ ਮੇਰਾ ਲਾਸਟ ਸਟੈਪ ਇਹੀ ਰਿਹਾ ਕਿ ਦੋਨਾਂ ਵਿੱਚੋਂ ਕਿਸੇ ਇੱਕ ਨੂੰ ਬਚਾਇਆ ਜਾਵੇ। ਇੱਕ ਜੇ ਡੁੱਬਦਾ ਤਾਂ ਡੁੱਬਣ ਦੀਏ, ਦੂਜੇ ਨੂੰ ਤਾਂ ਬਚਾ ਲਈਏ। ਕੋਸ਼ਿਸ਼ ਕਰਾਂ ਮੈਂ ਕਿ ਇਹਨੂੰ ਤੋੜਨ ਦੀ ਕੋਸ਼ਿਸ਼ ਕਰਾਂ ਸਾਈਡ ਤੋਂ, ਜੇ ਇਹ ਨਿਕਲ ਆਵੇ ਤਾਂ ਠੀਕ ਹੈ, ਇਹੀ ਕਰ ਸਕਦੇ ਹਾਂ। ਉਹ ਆਪਾਂ ਨੈਕਸਟ ਵਲੌਗ ਦੇ ਵਿੱਚ ਕਰਾਂਗੇ। ਹੁਣ ਇਹਨੂੰ ਹਜੇ ਮੈਂ ਐਜ਼ it is ਫਿਰ ਪਾਣੀ ਦੇ ਵਿੱਚ ਰੱਖਦੀ ਹਾਂ, ਠੀਕ ਹੈ ਜੀ। ਤੇ ਹੁਣ ਦੇਖਦੇ ਹਾਂ ਆਪਾਂ ਆਪਣੇ ਅੱਪੇ। ਲਓ ਜੀ, ਆਹ ਪਏ ਨੇ ਆਪਣੇ ਅੱਪੇ। ਗੈਸ ਆਪਾਂ ਬੰਦ ਕਰਤੀ ਸੀ, ਪਰ 5 ਮਿੰਟ ਮੈਂ ਸਿਮ ਤੇ ਇਹਨੂੰ ਇਦਾਂ ਹੀ ਰੱਖਿਆ ਸੀਗਾ। ਹੁਣ ਆਪਾਂ ਇਹਨਾਂ ਨੂੰ ਦੇਖਦੇ ਹਾਂ ਤੇ ਕੱਢਦੇ ਹਾਂ। ਲਓ, ਬਿਲਕੁਲ ਰੈਡੀ ਹੋ ਗਏ ਨੇ ਬਣ ਕੇ, ਬਹੁਤ ਵਧੀਆ ਬਣੇ ਨੇ। ਬਸ ਤੁਸੀਂ ਨਾ 5 ਮਿੰਟ ਸਿਮ ਤੇ ਬਾਅਦ ਚ ਪਏ ਰਹਿਣ ਦਿਓ ਤੇ ਫਿਰ ਇਹਨਾਂ ਨੂੰ ਕਰ ਦਿਓ ਤੁਸੀਂ ਗੈਸ ਨੂੰ ਬੰਦ। ਲਓ, ਲਓ ਜੀ, ਇੰਨੇ ਕੁ ਵਧੀਆ ਅੱਪੇ ਬਣੇ ਨੇ, ਇੰਨੇ ਵਧੀਆ ਅੱਪੇ ਬਣੇ ਨੇ, ਬਸ ਪੁੱਛੋ ਹੀ ਨਾ।
ਸੰਦੀਪ, ਕਿੰਨੇ ਵੱਜ ਗਏ? ਫਿਰ ਤਾਂ ਤੇਰੀ ਬੱਸ ਲੰਘੂਗੀ। ਲਓ ਜੀ, ਦੇਖੋ ਆਪਣੇ ਅੱਪੇ ਤੁਸੀਂ ਕਿੰਨੇ ਸੋਹਣੇ ਬਣ ਕੇ ਰੈਡੀ ਹੋਏ ਨੇ। ਆ ਲਓ, ਬਹੁਤ ਵਧੀਆ ਬਣੇ ਨੇ। ਲਓ ਜੀ, ਬਹੁਤ ਸੋਹਣੇ ਅੱਪੇ ਬਣ ਕੇ ਰੈਡੀ ਹੋਏ ਨੇ। ਤੁਸੀਂ ਬਣਾਉਣੇ ਨੇ, ਘੋਲ ਬਿਲਕੁਲ ਨਾ ਕਰਿਓ, ਠੀਕ ਹੈ ਜੀ? ਘੋਲ ਵਾਲਾ ਤਾਂ ਇਹ ਕੰਮ ਹੀ ਨਹੀਂ। ਪਹਿਲਾਂ ਤੁਹਾਨੂੰ ਜੇ ਤੁਹਾਡੇ ਕੋਲ ਅੱਪੇ ਪੈਨ ਨਹੀਂ ਹੈਗਾ ਤਾਂ ਅੱਪੇ ਪੈਨ ਤੁਸੀਂ ਆਨਲਾਈਨ Amazon ਤੋਂ ਮੰਗਵਾਇਆ ਸੀ ਮੈਂ। ਇਹ ਐਕਚੁਅਲੀ ਮਿਲਟਨ ਦਾ ਹੈਗਾ ਤੇ 856 ਦਾ ਆਪਣੇ ਘਰ ਤੱਕ ਪਹੁੰਚ ਗਿਆ ਸੀ, ਠੀਕ ਹੈ ਜੀ? ਪਹਿਲਾਂ 1999 ਦਾ ਸੀ ਤੇ 58% ਡਿਸਕਾਊਂਟ ਚੱਲ ਰਿਹਾ ਸੀਗਾ, ਇਸ ਕਰਕੇ ਆਪਾਂ ਨੂੰ 856 ਦਾ ਆਪਣੇ ਘਰ ਤੱਕ ਪਹੁੰਚ ਗਿਆ। ਬਹੁਤ ਵਧੀਆ ਚੀਜ਼ ਹੈ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਅੱਧੀ ਡਿਸ਼ ਅਜੇ ਹੋਰ ਵੀ ਬਣਾ ਕੇ ਦਿਖਾਉਂਗੀ। ਅਜੇ ਆਪਾਂ ਸਿਰਫ ਇਦਾਂ ਸੂਜੀ ਦੇ ਅੱਪੇ ਬਣਾਏ ਨੇ। ਅੱਜ ਮੌਸਮ ਵੀ ਠੰਡਾ ਹੈ, ਮੀਂਹ ਵੀ ਪੈ ਰਿਹਾ ਤੇ ਖਾਣ ਲਈ ਆਪਾਂ ਬਹੁਤ ਹੀ ਵਧੀਆ ਜਿਹੀ ਡਿਸ਼ ਵੀ ਬਣਾ ਲਈ ਹੈ। ਗਰਮ ਗਰਮ ਖਾਂਦੇ ਆ। ਤੁਸੀਂ ਵੀ ਆਓ, ਖਾਓ। ਜੇ ਤੁਹਾਡੇ ਘਰ ਅੱਪੇ ਪੈਨ ਹੈਗਾ ਤਾਂ ਤੁਸੀਂ ਜ਼ਰੂਰ ਬਣਾ ਕੇ ਖਾਓ, ਠੀਕ ਹੈ ਜੀ? ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।